Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪੱਲੇਦਾਰ ਯੂਨੀਅਨ ਜਿਹੜੀ ਹੈ ਉਹ ਅੰਦਰ ਬੈਠਕ ਕਰਕੇ, ਪੰਜਾਬ ਭਵਨ ਦੇ ਵਿੱਚ ਬੈਠਕ ਹੋਈ, ਜਿਸ ਵਿੱਚ ਮੰਤਰੀ ਮੌਜੂਦ ਸੀਗੇ, ਕੈਬਨਿਟ ਮੰਤਰੀ, ਦੋ ਤਿੰਨ ਕੈਬਨਿਟ ਮੰਤਰੀ ਮੌਜੂਦ ਰਹੇ ਨੇ। ਗੱਲਬਾਤ ਕਰਦੇ ਹਾਂ, ਪੱਲੇਦਾਰ ਯੂਨੀਅਨ ਹੁਣੇ ਹੁਣੇ ਬੈਠਕ ਕਰਕੇ ਬਾਹਰ ਆਈ ਹੈ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਰਮੇਸ਼ ਸਿੰਘ ਸਹੋਤਾ ਜੀ, ਮੈਂ ਸੂਬਾ ਪ੍ਰਧਾਨ ਆ Food and Allied Worker Union ਦਾ, ਪੱਲੇਦਾਰਾਂ ਦਾ।
ਸਰ, ਅੱਜ ਅੰਦਰ ਤੁਸੀਂ ਬੈਠਕ ਕਰਨ ਗਏ ਸੀਗੇ, ਅੰਦਰ ਫੂਡ ਮਹਿਕਮੇ ਦੇ ਜਿਹੜੇ ਮੰਤਰੀ ਨੇ ਉਹ ਮੌਜੂਦ ਸੀਗੇ, ਲਾਲਚੰਦ ਕਟਾਰੂਚੱਕ ਜਿਹੜੇ ਨੇ ਮੌਜੂਦ ਸੀ, ਉਹਨਾਂ ਦੇ ਨਾਲ ਹੋਰ ਮੰਤਰੀ ਵੀ ਮੌਜੂਦ ਸੀਗੇ। ਕਿਹੜੇ ਕਿਹੜੇ ਮੰਤਰੀ ਸੀ ਅੰਦਰ ਪਹਿਲਾਂ?
ਨਹੀਂ, ਸਿਰਫ ਲਾਲਚੰਦ ਕਟਾਰੂਚੱਕ ਜੀ ਸੀਗੇ ਜੀ, ਜਿਹੜੇ ਸਾਡੇ ਫੂਡ ਮਹਿਕਮੇ ਨਾਲ ਰਿਲੇਟਡ ਮਿਨਿਸਟਰ ਨੇ, ਔਰ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਸੈਕਟਰੀ ਫੂਡ ਸੀਗੇ ਉਹ, ਜਦ ਕਿ ਉਹ ਹੋਮ ਸੈਕਟਰੀ ਵੀ ਨਾਲ ਨੇ। ਤੇ ਸਾਡਾ ਇਹ ਸੀਗਾ ਜੀ ਮਕਸਦ, ਅਸੀਂ ਉਹਨਾਂ ਤੋਂ ਇਹ ਮੰਗ ਕਰਦੇ ਆ ਰਹੇ ਹਾਂ ਕਿ ਜਿਹੜਾ ਠੇਕੇਦਾਰੀ ਸਿਸਟਮ ਖਤਮ ਕਰਕੇ ਪੱਲੇਦਾਰਾਂ ਨੂੰ ਸਿੱਧਾ ਭੁਗਤਾਨ ਕੀਤਾ ਜਾਵੇ। ਇਸ ਤੋਂ ਪਹਿਲਾਂ ਇਹਨਾਂ ਨੇ ਅੱਜ ਤੋਂ ਚਾਰ ਮਹੀਨੇ ਪਹਿਲਾਂ ਇੱਕ ਜਿਹੜੀ ਸੀਐਮ ਸਾਹਿਬ ਦੀ ਸਬ ਕਮੇਟੀ ਬਣਾਈ ਗਈ ਆ, ਉਹਦੇ ਵਿੱਚ ਤਿੰਨ ਮੰਤਰੀ ਸਾਹਿਬਾਨ ਨੇ, ਹਰਪਾਲ ਚੀਮਾ ਜੀ, ਅਮਨ ਅਰੋੜਾ ਜੀ ਤੇ ਕੁਲਦੀਪ ਧਾਲੀਵਾਲ ਜੀ। ਉਹਨਾਂ ਨੇ ਅੱਜ ਤੋਂ ਚਾਰ ਮਹੀਨੇ ਪਹਿਲਾਂ ਸਾਡੀ ਮੀਟਿੰਗ ਲਈ ਸੀ ਵੀ ਤੁਹਾਡੇ ਲਈ ਇੱਕ ਬੋਰਡ, ਜਿਹੜਾ ਕਿ ਪਹਿਲਾਂ ਹੀ ਪੰਜਾਬ ਵਿੱਚ ਬੋਰਡ ਚੱਲ ਵੀ ਰਹੇ ਨੇ, ਅਨਾਜ ਮੰਡੀਆਂ ਦੀਆਂ ਪੇਮੈਂਟਾਂ ਜਿਹੜੀਆਂ ਉਹਨਾਂ ਦੇ ਥਰੂ ਹੋ ਹੀ ਰਹੀਆਂ ਨੇ, ਵੀ ਇੱਕ ਬੋਰਡ ਗਠਿਤ ਕਰਾਂਗੇ, ਉਹਦੇ ਵਿੱਚ ਤੁਹਾਡੇ ਪੱਲੇਦਾਰਾਂ ਨੂੰ ਮੈਂਬਰ ਵੀ ਰੱਖਾਂਗੇ। ਇਹਦਾ ਜਿਹੜਾ ਸਟਰਕਚਰ ਆ, ਉਦੋਂ ਇੱਥੇ ਡਾਇਰੈਕਟਰ ਸੀਗੇ ਫੂਡ ਦੇ ਆਪਣੇ ਥੋਰੀ ਸਾਹਿਬ, ਜਿਹੜੇ ਹੁਣ ਡੀਸੀ ਅੰਮ੍ਰਿਤਸਰ ਨੇ, ਉਹਨਾਂ ਦੀ ਡਿਊਟੀ ਲਾਈ ਸੀ ਵੀ ਇਹਦਾ ਇੱਕ ਸਟਰਕਚਰ ਤਿਆਰ ਕਰਕੇ ਦਿਓ, ਵੀ ਉਹਦੇ ਤਹਿਤ ਇਹਨਾਂ ਦਾ ਬੋਰਡ ਬਣਾ ਕੇ ਇਹਨਾਂ ਨੂੰ ਸਿੱਧਾ ਭੁਗਤਾਨ ਦਿੱਤਾ ਜਾਵੇਗਾ। ਸੋ ਉਸ ਚੀਜ਼ ਨੂੰ ਅੱਜ ਚਾਰ ਮਹੀਨੇ ਬੀਤ ਗਏ ਨੇ। ਇਸ ਸੰਬੰਧ ਵਿੱਚ ਅਸੀਂ ਸੱਤ ਤਰੀਕ ਤੋਂ ਧਰਨੇ ਤੇ ਆ। ਪਹਿਲਾਂ ਅਸੀਂ ਧਰਨਾ ਉਣਤਾਲੀ ਵਿੱਚ ਅਨਾਜ ਭਵਨ ਦੇ ਬਾਹਰ ਲਾਇਆ, ਫਿਰ ਅਸੀਂ ਸੀਐਮ ਮਾਨ ਦੀ ਕੋਠੀ ਦਾ ਘਿਰਾਓ ਕੀਤਾ, ਤਾਂ ਜਾ ਕੇ ਸਾਨੂੰ ਅੱਜ ਦੀ ਇਹ ਮੀਟਿੰਗ ਮਿਲੀ ਸੀਗੀ।
ਬਿਲਕੁਲ।
ਪਰ ਇਹ ਸਿੱਟਾ ਬੇਸਿੱਟਾ ਮੀਟਿੰਗ ਨਿਕਲੀ ਆ, ਇਹਦੇ ਵਿੱਚ ਸਾਨੂੰ ਕੋਈ ਵੀ ਵਿਸ਼ਵਾਸ, ਜੇ ਅਸੀਂ ਉਹ ਗੱਲ ਕੀਤੀ ਕਿ ਚਾਰ ਮਹੀਨੇ ਹੋ ਗਏ ਬੋਰਡ ਬਣਾਉਣ ਦੀ ਗੱਲ ਕੀਤੀ ਸੀ, ਤਾਂ ਉਹਦੇ ਵਿੱਚ ਮੰਤਰੀ ਸਾਹਿਬ ਨੇ ਉੱਥੇ ਰੋਕ ਹੀ ਲਾ ਦਿੱਤੀ ਗੱਲ ਤੇ ਵੀ ਕੋਈ ਗੱਲ ਨਹੀਂ ਤੁਸੀਂ
ਇੱਕ ਚੀਜ਼ ਸਰ ਮੈਂ ਇਹ ਪੁੱਛਣਾ ਚਾਹੂੰਗੀ ਕਿ ਜਿਸ ਵਕਤ ਠੇਕੇਦਾਰ ਵਿੱਚ ਪੈ ਜਾਂਦਾ ਹੈ, ਜਿਸ ਵਕਤ ਪੇਮੈਂਟ ਆਣੀ ਹੈ, ਠੇਕੇਦਾਰ ਤੋਂ ਬਾਅਦ ਜਿਹੜੀ ਹੈ ਪੱਲੇਦਾਰ ਕੋਲ ਆਂਦੀ ਹੈ, ਕਿੰਨਾ ਕੁ ਨੁਕਸਾਨ, ਕਿੰਨਾ ਕੁ ਇਹਦੇ ਨਾਲ ਅੜਚਨ ਜਿਹੜੀ ਹੈ ਉਹ ਪੱਲੇਦਾਰ ਨੂੰ ਆ ਰਹੀ ਹੈ?
ਜਿਹੜੇ ਠੇਕੇਦਾਰ ਹੈ, ਜਦੋਂ ਠੇਕਾ ਦਿੰਦੇ ਆ, ਇੱਕ ਐਫ ਸੀ ਨੇ ਇੱਕ ਰੂਲ ਤੈਅ ਕਰਤਾ, ਬੀ ਆਰ ਛਿਆਹਠ ਦੇ ਵਿੱਚ ਇਹ ਕਰਤਾ ਕਿ ਇਹਨਾਂ ਨੂੰ ਪੰਜਾਹ ਬੱਬ ਤੋਂ ਵੱਧ ਨਹੀਂ ਦੇਣਾ। ਜਿਹੜੀ ਪੰਜਾਬ ਸਰਕਾਰ ਹੈ ਉਹ ਉਹਦੇ ਵਿੱਚ ਕੀ ਕਰਾਉਂਦੀ ਹੈ? ਕੰਪੀਟੀਸ਼ਨ ਕਰਾਉਂਦੀ ਹੈ। ਕੰਪੀਟੀਸ਼ਨ ਕਰਾ ਕੇ ਠੇਕੇਦਾਰ ਪੰਜਾਹ ਦੇ ਬਜਾਏ ਕੋਈ ਕੋਈ ਲੈਸ ਵੀ ਪਾਉਂਦਾ, ਕੋਈ ਤੇਰਾਂ ਬੱਬ ਪਾਉਂਦਾ। ਕੀ ਹੈ, ਜਦੋਂ ਇਹ ਉਹਨਾਂ 'ਚ ਜਿਹੜਾ ਕੰਪੀਟੀਸ਼ਨ ਕਰਾਉਂਦੇ ਹੈ ਤਾਂ ਪੱਲੇਦਾਰਾਂ ਦੇ ਪੱਲੇ ਜਿਹੜੀ ਹੈਗੀ ਹੈ, ਜੇ ਚਾਰ ਰੁਪਏ ਗੱਟਾ ਪੈਣਾ ਤਾਂ ਦੋ ਹੀ ਪੈਂਦਾ।
ਫਿਰ ਇਹਦੇ 'ਚ ਅਰਬਾਂ ਰੁਪਈਆਂ ਦਾ ਪੱਲੇ ਦਾ ਨੁਕਸਾਨ ਹੋ ਰਿਹਾ। ਅਸੀਂ ਲੱਖਾਂ ਦੀ ਗਿਣਤੀ 'ਚ ਹੈ, ਸਵਾ ਲੱਖ, ਸਵਾ ਤਿੰਨ ਲੱਖ ਦੇ ਲਗਭਗ ਅਸੀਂ ਸਾਥੀ ਹੈ, ਅਰਬਾਂ ਰੁਪਈਆਂ ਸਾਡਾ ਨੁਕਸਾਨ ਹੋ ਰਿਹਾ। ਈਪੀਐਫ ਜਿਹੜਾ ਉਹ as a rule under section ਉੱਨੀ ਸੌ ਬਵੰਜਾ ਦੇ ਤਹਿਤ ਸਾਡਾ ਈਪੀਐਫ ਅੱਧਾ ਅੱਧਾ ਹੀ ਬਣਦਾ, ਅੱਧਾ ਪ੍ਰਿੰਸੀਪਲ ਅਪਲਾਇਰ ਦਾ, ਅੱਧਾ ਮਜ਼ਦੂਰ ਦਾ। ਪਰ ਅਫਸੋਸ ਉਹ ਕਾਨੂੰਨ ਵੀ ਪਾਸ ਹੋਣ ਦੇ ਬਾਵਜੂਦ ਸਾਰੇ ਦਾ ਸਾਰਾ ਸਾਥੋਂ ਕੱਟਿਆ ਜਾਂਦਾ।
ਅੱਛਾ, ਹੁਣ ਅੱਗੇ ਦਾ ਕੀ ਹੈ? ਕੋਈ ਤਰੀਕ ਦਿੱਤੀ ਗਈ ਹੈ ਅਗਲੀ ਮੀਟਿੰਗ ਦੇ ਲਈ ਜਾਂ ਹੁਣ ਹੱਲ ਕੀਤਾ ਗਿਆ, ਕੀ ਚੀਜ਼ਾਂ ਹੋਈਆਂ?
ਅੱਗੇ ਕੋਈ ਤਰੀਕ ਅੱਗੇ ਕੋਈ ਤਰੀਕ ਨਹੀਂ ਦਿੱਤੀ ਗਈ। ਸਾਡਾ ਧਰਨਾ ਚੱਲ ਰਿਹਾ। ਅਸੀਂ ਕਹਿ ਕੇ ਆਏ ਵੀ ਸਾਡਾ ਧਰਨਾ ਓਨਾ ਚਿਰ ਜਾਰੀ ਰਹੂਗਾ ਜਿੰਨੇ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿੰਨੇ ਚਿਰ ਠੇਕੇਦਾਰ ਨੂੰ ਵਿਚਾਲੋਂ ਨਹੀਂ ਕੱਢਿਆ ਜਾਂਦਾ, ਠੇਕੇਦਾਰ ਵਿਚੋਲਾ ਖਤਮ ਨਹੀਂ ਕਰਕੇ ਸਾਨੂੰ ਸਿੱਧੀ ਪੇਮੈਂਟ ਨਹੀਂ ਕੀਤੀ ਜਾਂਦੀ, ਓਨਾ ਚਿਰ ਪੱਲੇਦਾਰਾਂ ਦਾ ਸੰਘਰਸ਼ ਜਿਹੜਾ ਹੈ ਉਹ ਜਾਰੀ ਰਹੂਗਾ, ਹੋਰ ਵੀ ਤੇਜ਼ ਕੀਤਾ ਜਾਊਗਾ।
ਤੇ ਇਹਦੇ ਵਿੱਚ ਕੀ ਹੈ, ਕੀ ਕੀ ਚੀਜ਼ਾਂ ਕੀਤੀਆਂ ਜਾਣਗੀਆਂ? ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਜ- ਅ, ਜਿਹੜੇ ਠੇਕੇਦਾਰ ਨੇ ਪੱਲੇਦਾਰ ਨੂੰ ਕਿੰਨਾ ਕੁ ਘੱਟ ਆਉਂਦਾ ਹੈ ਪੈਸਾ, ਕੀ ਕੀ ਚੀਜ਼ਾਂ ਅੱਗੇ ਉਹਦੇ ਵਾਸਤੇ ਕੀਤੀਆਂ ਜਾਣਗੀਆਂ ਧਰਨੇ ਨੂੰ ਤੇਜ਼ ਕਰਨ ਦੇ ਲਈ?
ਧਰਨੇ ਨੂੰ ਤੇਜ਼ ਕਰਨ ਵਾਸਤੇ ਅਸੀਂ ਦੋ ਪਰਸੈਂਟ ਜਿਹੜੇ ਸੀ ਆਪਣੇ ਮਜ਼ਦੂਰ ਭਾਈਚਾਰਾ ਜਿਹੜਾ ਉਹ ਉਹ ਧਰਨੇ ਦੇ ਉੱਪਰ ਬੈਠਾ ਹੋਇਆ ਵਾ। ਧਰਨੇ ਨੂੰ ਤੇਜ਼ ਕਰਨ ਵਾਸਤੇ ਅਸੀਂ ਪਿੱਛੋਂ ਕੰਮ ਵੀ ਬੰਦ ਕਰਾਂਗੇ ਲੋਡਿੰਗ ਅਨਲੋਡਿੰਗ ਦਾ, ਜਿਹੜਾ ਗੋਦਾਮਾਂ ਤੋਂ ਲੈ ਕੇ ਰੇਲਵੇ ਸਟੇਸ਼ਨਾਂ ਤੱਕ ਅਸੀਂ ਭਰਾਈ ਕਰਦੇ ਹਾਂ, ਸਰਕਾਰ ਦਾ ਜਿਹੜਾ ਲੋਡਿੰਗ ਅਨਲੋਡਿੰਗ ਦਾ ਕੰਮ ਕਰਦੇ ਹਾਂ, ਅਤੇ ਉਹ ਆਪਣੀ ਜਿਹੜੀ ਧਰਨੇ ਦੇ ਵਿੱਚ ਗਿਣਤੀ ਵੀ ਵਧਾਵਾਂਗੇ।
ਹੂੰ ਦੇਖੋ, ਜਿਸ ਵਕਤ ਅਸੀਂ ਗੱਲ ਕਰਦੇ ਹਾਂ ਇਹ ਸਾਰੀਆਂ ਚੀਜ਼ਾਂ ਤਾਂ ਸਰ ਠੀਕ ਹੈ ਕਿ ਪੱਲੇਦਾਰ ਨੂੰ ਚੀਜ਼ਾਂ ਮਿਲਣੀਆਂ ਚਾਹੀਦੀਆਂ ਨੇ, ਠੇਕੇਦਾਰ ਦੇ ਵੱਲੋਂ ਇਹ ਰੁਕਾਵਟਾਂ ਅੜਚਨਾਂ ਆ ਰਹੀਆਂ ਨੇ, ਲੇਕਿਨ ਜੇਕਰ ਤੁਸੀਂ ਇੱਦਾਂ ਕਰੋਗੇ ਬਾਅਦ ਚੋਂ ਠੇਕੇਦਾਰ ਮਹਿਕਮਾ ਜਿਹੜਾ ਉਹ ਵੀ ਇਕੱਠਾ ਹੋ ਜਾਊਗਾ, ਉਹ ਵੀ ਆਪਣਾ ਹੱਕ ਮੰਗੇਗਾ, ਫਿਰ ਜਿਹੜੀ ਇਹ ਸਰਕਾਰ ਨੂੰ ਇਹ ਚੀਜ਼ਾਂ ਦੇਖਣੀਆਂ ਪੈਣਗੀਆਂ।
ਇਹ ਜਿਹੜੇ ਠੇਕੇਦਾਰ ਹੈ ਉਹਨਾਂ ਨੂੰ ਤਾਂ ਸਾਡੀ ਅਫਸਰਸ਼ਾਹੀ ਪਾਲ ਰਹੀ ਹੈ, ਉਹ ਕੋਈ ਹੱਕਦਾਰ ਨਹੀਂ ਹੈ ਸਾਡਾ। ਸਾਡੇ ਤੀਹ ਤੀਹ ਸਾਲ ਤੋਂ, ਪੈਂਤੀ ਪੈਂਤੀ ਸਾਲ ਤੋਂ ਸਾਡਾ ਈਪੀਐਫ ਕੱਟਦਾ ਹੈ, ਸਾਡੇ ਮਦਰ ਜੁਆਇਨਿੰਗ ਨੰਬਰ ਹੈਗੇ ਆ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਜਿਹੜੇ ਅਸੀਂ ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਕੰਮ ਕਰਦੇ ਹਾਂ, ਜਦੋਂ ਐਫ ਸੀ ਉਨੱਤੀ ਤਿੰਨ ਤਰਾਨਵੇਂ ਨੂੰ ਠੇਕਾ ਚੱਲਦੇ ਚ ਉਹਨਾਂ ਨੂੰ ਜੋ ਠੇਕਾ ਚੱਲ ਰਿਹਾ ਤੇ ਉੱਥੇ ਸਿੱਧੀ ਪੇਮੈਂਟ ਦਿੱਤੀ ਸੀ, ਇਹ ਵੀ ਦੇ ਸਕਦੇ ਆ, ਲੇਕਿਨ ਇਹ ਇਹ ਦੇਣ 'ਚ ਰਾਜੀ ਨਹੀਂ ਹੈ। ਇਹਨਾਂ ਦੀ ਨੀਤੀ 'ਚ ਫਰਕ ਹੈ, ਇਹ ਬੇਈਮਾਨੀ ਕਰ ਰਹੇ ਆ ਪੱਲੇਦਾਰਾਂ।
ਕਿਹਦੀ ਨੀਤੀ 'ਚ ਫਰਕ ਹੈ? ਸਰਕਾਰ ਦੀ?
ਇਹ ਸਰਕਾਰ ਦੀ 'ਚ, ਸਰਕਾਰ ਦੀ ਨੀਤੀ 'ਚ ਫਰਕ ਹੈ।
ਕੀ ਇਹ ਮੌਜੂਦਾ ਸਰਕਾਰ ਦੀ ਗੱਲ ਕਰ ਰਹੇ ਹੋ ਕਿ ਪਿੱਛੋਂ ਦੀ ਇਹੀ ਹੁੰਦਾ ਆ?
ਮੌਜੂਦਾ ਸਰਕਾਰ ਦੀ ਜੀ, ਮੌਜੂਦਾ ਸਰਕਾਰ ਦੀ। ਇਹ ਦੇ ਸਕਦੇ ਆ ਜੀ। ਸਾਰੇ ਜਿੰਨੇ ਡਾਕੂਮੈਂਟ ਸੀ ਸਾਰੇ ਅਸੀਂ ਪੇਸ਼ ਕੀਤੇ ਆ। ਪੰਜ ਸੂਬਿਆਂ ਦੇ ਵਿੱਚ ਡਾਇਰੈਕਟ ਪੇ ਚੱਲ ਰਹੀ ਹੈ, ਉਹ ਵੀ ਅਸੀਂ ਦਿਖਾਏ ਆ। ਜਿਵੇਂ ਜਿਵੇਂ ਹੈਗੇ ਆ ਜਿਹੜਾ ਈਪੀਐਫ 'ਚ ਈਐਸਆਈ ਦਾ ਜੋ ਡਾਕੂਮੈਂਟ ਆ ਜਿਹੜੇ ਲਿਖਤੀ ਦਿੱਤੇ ਆ, ਸਾਰੇ ਸਾਰੇ ਡਾਕੂਮੈਂਟ ਲਿਖਤੀ ਦੇ ਕੇ ਉੱਥੇ ਬੋਰਡ ਬਣੇ ਹੋਏ ਆ ਤੇਲੰਗਾਨਾ 'ਚ ਛੱਬੀ ਰੁਪਏ ਕਾਊਂਟਰ ਚੱਲਦਾ। ਅਸੀਂ ਕਿਹਾ ਵੀ ਤੁਸੀਂ ਚਾਹੇ ਸਾਨੂੰ ਘੱਟ ਦੇ ਦਿਓ, ਜੇ ਪੰਜਾਹ ਪਰਸੈਂਟ ਦਿੰਦੀ ਹੈ ਸਹੀ ਤਾਂ ਪੰਜਾਹ ਦੀ ਦੇ ਦਿਓ, ਪਰ ਡਾਇਰੈਕਟ ਪੇ ਦੇ ਦਿਓ ਸਾਨੂੰ, ਠੇਕੇਦਾਰ ਨੂੰ ਵਿਚਾਲੋਂ ਕੱਢ ਦਿਓ। ਉਹ
ਇਸ ਤੋਂ ਪਹਿਲਾਂ ਵੀ ਸਰਕਾਰ ਦੇ ਨਾਲ ਕੋਈ ਮੀਟਿੰਗ ਹੋਈ ਸੀ ਤੁਹਾਡੀ ਜਾਂ ਪੁਰਾਣੀ ਸਰਕਾਰ ਦੇ ਨਾਲ ਹੋਈ ਹੋਵੇ ਇਸ ਮੁੱਦੇ ਤੇ?
ਪੁਰਾਣੀ ਸਰਕਾਰਾਂ ਨੇ ਵੀ ਹੋਈਆਂ ਜੀ,
ਹੂੰ ਉਹਨਾਂ ਨੇ ਕੀ ਕੀਤਾ ਫਿਰ?
ਉਹਨਾਂ ਨੇ ਵੀ ਇੱਕ ਉਹ ਬਣਾਤੀ ਸੀ, ਕਹਿੰਦੇ ਤੁਹਾਡੀ ਮੈਨੇਜਮੈਂਟ ਬਣਾਤੀ। ਉਦੋਂ ਸਾਡਾ ਰੇਟ ਦੀ ਗੱਲ ਹੋਈ ਸੀ ਫਿਕਸ ਉਹਦੀ ਰੇਟ ਦੀ, ਲੇਕਿਨ ਇਹਨਾਂ ਨੇ ਫਿਕਸ ਦੇਤਾ ਸਾਨੂੰ ਬਈ ਜਿਹੜਾ ਉਸ ਸਟੂਲ ਤੇ ਕੰਮ ਕਰਨਾ ਕਰ ਲਓ, ਠੇਕੇਦਾਰ ਨੂੰ ਪਝੱਤਰ ਬਾਬਾ ਜਾਂ ਇੱਕ ਸੌ ਵੀਹ, ਜੇ ਪੱਲੇਦਾਰ ਨੇ ਕੰਮ ਲੈਣਾ ਤਾਂ ਉਹਨੂੰ ਫਿਕਸ ਰੇਟ ਹੈ, ਜਿਹੜਾ ਕਿ ਦੋ ਰੁਪਏ ਘੱਟਾ, ਤੇ ਠੇਕੇਦਾਰ ਨੂੰ ਦੇਣਾ ਉਹਦਾ ਉਹਦਾ ਚਾਰ ਰੁਪਏ ਘੱਟਾ। ਠੇਕੇਦਾਰ ਨੂੰ ਚਾਰ ਦੇਣਗੇ, ਜੇ ਅਸੀਂ ਕੰਮ ਕਰਾਂਗੇ ਸਿੱਧਾ ਤਾਂ ਸਾਨੂੰ ਦੋ ਦੇਣਗੇ। ਇਹ ਸਰਕਾਰ ਦੀ ਨੀਤੀ ਚ ਮਾੜੀ ਨੀਤੀ ਹੈ। ਜਿਹੜਾ ਅਸੀਂ ਕੰਮ ਕਰਦੇ ਹਾਂ, ਅੱਠ ਪਰਸੈਂਟ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਪੈਂਦਾ। ਜੇ ਅਸੀਂ ਸੌ ਅਰਬ ਦਾ ਕੰਮ ਕਰਦੇ ਹਾਂ ਤਾਂ ਅੱਠ ਅਰਬ ਰੁਪਏ ਇਹਨਾਂ ਨੂੰ ਕਮਿਸ਼ਨ ਮਿਲਦਾ, ਪੰਜਾਬ ਸਰਕਾਰ ਦੇ ਖਜ਼ਾਨੇ 'ਚ ਆਉਂਦਾ। ਇਹਨਾਂ ਦੇ ਕੋਈ ਵਜਨ ਨਹੀਂ, ਪੈਸਾ ਸਾਰਾ ਐਫ ਸੀ ਆਈ ਨੇ ਦੇਣਾ। ਇਹ ਵਿਚਾਲੇ ਕੰਮ ਕਰਾਉਂਦੇ ਆ, ਲੇਕਿਨ ਇਹ ਠੇਕੇਦਾਰਾਂ ਨਾਲ ਮਿਲ ਕੇ, ਸਰਕਾਰ ਦੀ ਮਿਲੀ ਭੁਗਤ ਨਾਲ ਠੇਕੇਦਾਰਾਂ ਨਾਲ ਮਿਲ ਕੇ ਅਫਸਰਸ਼ਾਹੀ ਵਿੱਚ ਹੈ, ਔਰ ਇਹ ਆਪ ਦਾ ਗੂਲਾ ਮਾਲਾ ਕਰਕੇ ਪੱਲੇਦਾਰਾਂ ਨੂੰ ਲੁੱਟ ਖਸੁੱਟ ਤੋਂ ਬਿਨਾਂ ਹੋਰ ਕੁਝ ਨਹੀਂ ਕਰ ਰਹੇ। ਵੀ ਇਹ ਪੱਲੇਦਾਰਾਂ ਦੇ ਇਹ ਚਾਹੁੰਦੇ ਆ ਵੀ ਇਹ ਬੋਰੀ ਚੱਕਣ ਦੇ ਤੇ ਪੈਸਾ ਹੋਵੇ ਸਾਡੀ ਜੇਬ 'ਚ।
ਦੇਖੋ, ਬਿਲਕੁਲ ਅਸੀਂ ਗੱਲ ਕਰ ਰਹੇ ਸੀਗੇ ਪੱਲੇਦਾਰ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਪੰਜਾਬ ਸੂਬੇ ਦੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਿੱਧੇ ਤੌਰ ਤੇ ਇਹ ਗੱਲ ਕਹੀ, ਕਹਿੰਦੇ ਕਿ ਜਿਸ ਵਕਤ ਅੰਦਰ ਗੱਲਬਾਤ ਹੋਈ ਹੈ ਲੇਕਿਨ ਹਾਲੇ ਤੱਕ ਕੋਈ ਨਤੀਜਾ ਇਹਦਾ ਨਿਕਲ ਕੇ ਨਹੀਂ ਆਇਆ। ਲੇਕਿਨ ਸਿੱਧੇ ਤੌਰ ਤੇ ਗੱਲ ਕਹੀ ਜਾ ਰਹੀ ਹੈ ਕਿ ਜਿਸ ਵਕਤ ਪੇਮੈਂਟਸ ਹੋਣੀਆਂ ਨੇ, ਵਿੱਚੋਂ ਠੇਕੇਦਾਰ ਕੱਢੇ ਜਾਣ, ਡਾਇਰੈਕਟ ਪੇਮੈਂਟ ਜਿਹੜੀ ਹੈ ਉਹ ਪੱਲੇਦਾਰਾਂ ਦੇ ਖਾਤੇ ਦੇ ਵਿੱਚ ਹੋਵੇ। ਲੇਕਿਨ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਹਾਲੇ ਤੱਕ ਸਰਕਾਰ ਦੇ ਵੱਲੋਂ ਨਹੀਂ ਕਹੀਆਂ ਗਈਆਂ। ਲੇਕਿਨ ਦੇਖਣਾ ਇਹ ਹੋਏਗਾ ਕਿ ਜਿਸ ਤਰੀਕੇ ਦੇ ਨਾਲ ਗੱਲ ਕਰ ਰਹੇ ਨੇ ਕਿ ਧਰਨਾ ਜਾਰੀ ਰਹੇਗਾ, ਧਰਨੇ ਨੂੰ ਇੱਕ ਤਿੱਖਾ ਰੂਪ ਦਿੱਤਾ ਜਾਏਗਾ। ਕੈਮਰੇ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.